ਹਾਂਜੀ ਵਿਦਿਆਰਥੀਓ, ਅੱਜ ਅਸੀਂ ਪੜਾਂਗੇ ਬੀਬਾ ਬਾਲ। ਰੋਜ਼ ਸਵੇਰੇ ਜਲਦੀ ਉੱਠ ਜਾਵਾਂ, ਦਾਤਨ ਕਰਕੇ ਫੇਰ ਮੈਂ ਨਹਾਵਾਂ, ਖਾ ਪਰੌਠਾ ਪਾਵਾਂ ਵਰਦੀ, ਸਕੂਲ ਆਉਣ ਦੀ ਮੈਨੂੰ ਜਲਦੀ। ਸਭਨਾਂ ਦਾ ਮੈਂ ਕਹਿਣਾ ਮੰਨਾਂ, ਦੁੱਧ ਦਾ ਪੀਵਾਂ ਭਰਿਆ ਛੰਨਾ, ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਵਾਂ, ਤਾਂ ਹੀ ਬੀਬਾ ਬਾਲ ਕਹਾਵਾਂ। ਇੱਕ ਵਾਰ ਦੁਬਾਰਾ ਪੜ੍ਹਦੇ ਹਾਂ, ਸਾਰੇ ਬੱਚੇ ਨਾਲ ਨਾਲ ਪੜ੍ਹੋ। ਰੋਜ਼ ਸਵੇਰੇ ਜਲਦੀ ਉੱਠ ਜਾਵਾਂ, ਦਾਤਨ ਕਰਕੇ ਫੇਰ ਮੈਂ ਨਹਾਵਾਂ, ਖਾ ਪਰੌਠਾ ਪਾਵਾਂ ਵਰਦੀ, ਸਕੂਲ ਆਉਣ ਦੀ ਮੈਨੂੰ ਜਲਦੀ। ਸਭਨਾਂ ਦਾ ਮੈਂ ਕਹਿਣਾ ਮੰਨਾਂ, ਦੁੱਧ ਦਾ ਪੀਵਾਂ ਭਰਿਆ ਛੰਨਾ, ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਵਾਂ, ਤਾਂ ਹੀ ਬੀਬਾ ਬਾਲ ਕਹਾਵਾਂ, ਤਾਂ ਹੀ ਬੀਬਾ ਬਾਲ ਕਹਾਵਾਂ। ਸੋ ਇਹ ਸੀ ਬੀਬਾ ਬਾਲ ਮੌਖਿਕ ਕਵਿਤਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਦੁਬਾਰਾ ਵਾਚ ਕਰਿਓ ਤੇ ਇਦਾਂ ਦੇ ਉਪਰਾਲਾ ਜੇਕਰ ਤੁਹਾਨੂੰ ਵਧੀਆ ਲੱਗ ਰਿਹਾ ਤਾਂ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ। ਛੋਟੇ ਬੱਚਿਆਂ ਦੇ ਲਈ ਘਰ ਵਿੱਚ ਹੀ ਸਾਰੀ ਪੜ੍ਹਾਈ ਕਰਾਉਣ ਦਾ ਜਿਹੜਾ ਇੱਕ ਨਵਾਂ ਉਪਰਾਲਾ ਅਸੀਂ ਕਰ ਰਹੇ ਹਾਂ YouTube ਰਾਹੀਂ ਫਸਟ ਕਲਾਸ ਤੋਂ ਲੈ ਕੇ, ਸੋ ਪੰਜਾਬੀ ਦੇ ਵਿੱਚ ਤੁਹਾਨੂੰ ਕਿੱਦਾਂ ਲੱਗਿਆ ਮੈਨੂੰ ਕਮੈਂਟ ਕਰਕੇ ਦੱਸਿਓ। ਮਿਲਦਾ ਨਵੀਂ ਵੀਡੀਓ 'ਚ, ਧੰਨਵਾਦ।